ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਵਿੱਚ ਲੱਖਾ ਸਿਧਾਣਾ, ਦਲੇਰ ਡੋਡ ਅਤੇ ਹੋਰ ਸਿਆਸੀ ਲੀਡਰ ਪਹੁੰਚੇ, ਜਿਨ੍ਹਾਂ ਨੇ ਮੈਡੀਕਲ ਦੇ ਹਾਲਾਤ ਵੇਖਦਿਆਂ ਹੋਇਆਂ ਪੰਜਾਬ ਸਰਕਾਰ ਨੂੰ ਧਿਆਨ ਦਿਵਾਇਆ ਕਿ ਮੈਡੀਕਲ ਦੇ ਮਰੀਜ਼ਾਂ ਦਾ ਬਹੁਤ ਬੁਰਾ ਹਾਲ ਹੈ। ਇਸ ਕਰਕੇ ਵਿਗਿਆਪਨਾਂ ਤੇ ਜਾਂ ਹੋਰ ਕੰਮਾਂ ਤੇ ਪੈਸੇ ਲਾਉਣ ਦੀ ਬਜਾਏ ਪੰਜਾਬ ਸਰਕਾਰ ਮਰੀਜ਼ਾਂ ਦੀਆਂ ਦਵਾਈਆਂ ਅਤੇ ਮਰੀਜ਼ਾਂ ਦੇ ਰਹਿਣ ਵਾਸਤੇ ਹਵਾ ਪਾਣੀ ਦਾ ਇੰਤਜ਼ਾਮ ਕਰੇ। ਦੇਖਦੇ ਹਾਂ ਪੂਰੀ ਖਬਰ।
ਤੁਸੀਂ ਮਰੀਜ਼ਾਂ ਦਾ ਹਾਲ ਦੇਖੋ, ਕੀਮੋ ਲੱਗੀ ਆ ਮਰੀਜ਼ਾਂ ਦੇ, ਬੁਰਾ ਹਾਲ ਹੈ, ਬਿਲਕੀ ਜਾਂਦੇ ਆ। ਇੱਕ ਵੀ ਏਸੀ ਚੱਲਦਾ ਦਿਖਾ ਦਿਓ, ਤੁਹਾਡੇ ਦਸ ਏਸੀ ਲੱਗੇ ਹੋਏ ਕਿ ਜਿਹੜੀਆਂ ਐਕਸਪਾਇਰ ਡੇਟ ਦੀਆਂ ਦਵਾਈਆਂ ਚਾੜੀ ਜਾਂਦੇ ਹੋ। ਇਹ ਇਹ- ਇਹਦੇ ਜਿਹੜੇ ਪਿਛਲੇ, ਚਲੋ ਨਹੀਂ, ਅਸੀਂ ਸਟੇਟਮੈਂਟ, ਅਸੀਂ ਕੋਈ ਹਵਾ ਅਸੀਂ ਕੋਈ ਹਵਾ ਸਟੇਟਮੈਂਟ ਨਹੀਂ ਦੇ ਰਹੇ।
ਨਹੀਂ ਨਹੀਂ, ਕੋਈ ਇਹੋ ਜਿਹਾ ਗਲਤ
ਨਹੀਂ, ਅਸੀਂ ਕੋਈ ਇੱਧਰ ਦੀ ਉੱਧਰ ਖਰਚਾ ਕਰ ਰਹੇ ਹਾਂ ਤੇ ਜੇ ਮੈਂ ਕਹਿੰਦਾ ਪੰਜ ਲੱਖ ਰੁਪਏ ਦੇ ਏਸੀ ਲਵਾ ਦੇ ਇੱਥੇ ਯਾਰ, ਤੋਂ ਏਸੀ ਦੇਖ ਲਾ, ਸੜਾ ਹੀ ਪਿਆ ਸੀ ਤਾਂ।
ਚੱਲਦਾ ਨਹੀਂ ਆਵੇ
ਇੰਨੀ ਗਰਮੀ ਆ, ਉਹ ਕੈਂਸਰ ਦਾ ਮਰੀਜ਼ ਆ ਤੇ ਉੱਤੋਂ ਏਸੀ ਦਾ ਹਾਲ ਹੈ।
ਆ ਵੇਖ ਲਓ ਬੱਚਿਆਂ ਦਾ ਵਾਲ ਵੇਖ ਕੀ ਹਾਲ ਆ, ਕੀ ਮੋੜ ਲੱਗੀ ਕਰਨੀ ਹੈ ਠੀਕ।
ਆ ਦੇਖ ਲਓ, ਕੈਂਸਰ ਦੇ ਵਿਚਾਰੇ ਮਰੀਜ਼ ਆ ਤੇ ਪੱਖੀਆਂ ਝੱਲੀ ਜਾਂਦੇ ਆ। ਹਾਲਾਤ ਦੇਖ ਲਓ। ਆ ਬੇਬੇ, ਚੱਲਦੇ ਆ ਏਸੀ?
ਨਹੀਂ ਚੱਲਦੇ। ਬੋਲੋ ਮੜਾ, ਨਹੀਂ ਚੱਲਦੇ।
ਉਹ ਤੁਹਾਡੀ ਖਾਤਰ ਹੀ ਆਏ ਆ ਅਸੀਂ, ਕੋਈ ਡਾਕਟਰ ਨਹੀਂ, ਤੁਹਾਡੀ ਖਾਤਰ ਅਸੀਂ ਆਵਾਜ਼ ਉਠਾਉਣ ਆਏ ਆ।
ਨਹੀਂ ਚੱਲਦੇ।
ਹਾਂ, ਤੇ ਤੁਹਾਡੀ ਖਾਤਰ ਹੀ ਇੱਥੇ ਬੋਲਣ ਆਏ ਆ।
ਨਹੀਂ ਚੱਲਦੇ। ਸਾਰੇ ਖਰਾਬ ਹੈ।
ਹੈਂ? ਸਾਰੇ ਬੰਦ ਆ, ਮੈਂ ਦੇਖਿਆ ਸਾਰੇ ਹੀ ਬੰਦ ਨੇ, ਕੋਈ ਏਸੀ ਨਹੀਂ ਚੱਲਦਾ ਇੱਥੇ।
ਨਹੀਂ ਚੱਲਦਾ।
ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ, ਔਰ ਮੈਨੂੰ ਯਾਦ ਆ ਅਸੀਂ ਵੀ ਕਿਹਾ ਸੀ ਆ ਕਿ ਰਾਜ ਬਹਾਦਰ ਅੱਛਾ ਕੰਮ ਨਹੀਂ ਕਰ ਰਿਹਾ। ਪਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹੁੰਦਾ, ਕੀ ਹੋ ਰਿਹਾ ਵੀ ਤੁਹਾਡੇ ਪ੍ਰਬੰਧਨ 'ਚ ਆ ਕੀ ਹੋ ਰਿਹਾ ਸਾਰਾ ਕੁਝ? ਕੁਝ ਵੀ ਨਹੀਂ।
ਮਹੱਲਾ ਕਲੀਨਿਕ, ਮਹੱਲਾ ਮਹੱਲਾ ਕਲੀਨਿਕ ਖੋਲ੍ਹਣ ਦਾ ਕੀ ਫਾਇਦਾ?
ਸਾਰੇ ਕੀਮੋ ਵਾਲੇ ਮਰੀਜ਼।
ਨਾਲੇ ਮਹੱਲਾ ਕਲੀਨਿਕ ਜਿਹੜਾ ਦੌਰਾ ਕਹਿ ਰਹੇ ਮਹੀਨਾ ਮਹੱਲਾ ਕਲੀਨਿਕ, ਇੱਥੇ ਤਾਂ ਡਾਕਟਰ ਪੂਰੇ ਨਹੀਂ, ਇੱਥੇ ਸੁਵਿਧਾ ਨਹੀਂ ਦੇ ਰਹੇ।
ਆ ਮਹੱਲਾ ਕਲੀਨਿਕ ਖੋਲਤੇ ਜੀ।
ਅਸੀਂ ਐਂ ਕਰ
ਆਏ ਸਿਹਤ ਸਹੂਲਤਾਂ ਆਏ ਕਰਦੇ ਆ, ਉਹ ਕਰ।
ਆ ਜਿਹੜੇ ਐਗਜ਼ਿਸਟਿੰਗ ਹਸਪੀਟਲ ਨੇ, ਇਹਨਾਂ ਨੂੰ ਕਰ ਲਓ ਕੁਛ।
ਤਿੰਨ ਵਾਰ ਬਲੱਡ ਵੱਧਦਾ।
ਮਰੀਜ਼ਾਂ ਦਾ?
ਤੇਰਾ ਵੱਧਦਾ ਦਾ ਖੁਦ।
ਅੱਛਾ।
ਫਿਰ ਬੋਤਲ ਬੰਦ ਕਰੀ ਦੀਏ, ਬਲੱਡ ਦਾ ਟੀਕਾ ਲਾ ਕੇ ਫਿਰ ਉਹ ਅੱਧਾ।
ਕੀਮੋ ਤਾਂ ਵੈਸੇ ਹੀ ਇੰਨੀ ਅ, ਗਰਮ ਆ ਹਨਾ ਲਾਉਂਦੇ ਆ।
ਫਿਰ ਉਹ ਤੋਂ ਗਰਮੀ ਹੈ।
ਤੇ ਉੱਤੇ ਕੋਈ ਪੱਖੇ ਵੀ ਤੁਸੀਂ ਦੇ ਲਓ, ਚਾਰ ਸੌ ਬੰਦ ਕਰੀ ਬੜੇ ਏਸੀ ਸਾਰੇ ਬੰਦ ਆ।
ਹੁਣ ਕੀ ਕਰੀਏ, ਲੈ ਕੇ ਫਿਰ ਟਾਈਮ ਪਾਸ ਕਰਨਾ ਸੀ ਕਿੱਦਾਂ?
ਗਰੀਬ ਬੰਦੇ ਜੀ ਫਸੇ ਆ, ਇਲਾਜ ਮਹਿੰਗੇ, ਇਲਾਜ ਕਰਾ ਨਹੀਂ ਸਕਦੇ ਹੋਰ ਕੋਈ।
ਤੁਸੀਂ ਸਾਰੇ ਇਕੱਠੇ ਖਰਾਬ ਹੋ ਜਾਂਦੇ
ਖਿੱਚਲਾ ਕਰੋਗੇ ਮਾੜੀ ਜਿਹੀ ਖਿੱਚ ਦੋਗੇ?
ਸਰ, ਮੇਰੇ ਆਫਿਸ ਵਿੱਚ ਆ ਜਾਓ।
ਕਿੱਧਰ ਨਹੀਂ।
ਸਰ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਾਂ ਆਫਿਸ ਵਿੱਚ ਬੈਠ ਕੇ ਗੱਲ ਕਰਦੇ ਹਾਂ, ਤੁਹਾਡੀ ਇੱਕ ਇੱਕ ਗੱਲ ਦਾ ਤੁਹਾਨੂੰ ਜਵਾਬ ਮਿਲੇਗਾ।
ਹਾਂਜੀ, ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ।
Will sit in the office. ਸਰ, ਮੈਂ ਕੱਲ ਰਾਊਂਡ ਕਰਕੇ ਜਾਊਂਗੀ।
ਚਲੋ ਆਜੋ, ਬੈਠ ਜਾਂਦੇ ਹਾਂ, ਚਲੋ।
ਚਲੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਇੰਨੀ ਦੇ ਦਿਓ, ਬਾਕੀ ਸਾਰੇ ਤੁਸੀਂ ਸਹੀ ਹੋ। ਤੁਸੀਂ ਆਪਦੇ ਮੂੰਹ ਨਾਲ ਮੰਨਦੇ ਆ ਵੀ ਦੋ ਸਾਲ ਤੋਂ ਏਸੀ ਬੰਦ ਪਏ ਆ।
ਹਾਂਜੀ, ਪਏ ਨੇ।
ਸਾਡਾ ਇਸ਼ੂ ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ। ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ, ਜਿਨ੍ਹਾਂ ਦੇ ਵਿਚਾਰਿਆਂ ਦੇ ਕੀਮੋ ਲੱਗੀ ਹੈ ਕੈਂਸਰ ਦੀ। ਯਾਰ ਭਗਵੰਤ ਸਿਆਂ, ਪੰਜ ਪੰਜ ਕਰੋੜ ਰੁਪਈਆ ਇੱਕ ਰੈਲੀ ਤੇ ਲਾਤਾ। ਉਹ ਇੱਕ ਰੈਲੀ ਦੇ ਪੰਜ ਕਰੋੜ ਰੁਪਈਆ, ਬੱਸਾਂ ਤੇ ਖਰਚਾ, ਤੇਲ ਤੇ ਖਰਚਾ, ਸੋਸ਼ਲ ਮੀਡੀਆ ਤੇ ਖਰਚਾ, ਆਪਦੀਆਂ ਫੋਟੋਆਂ ਲਵਾਉਣ ਤੇ ਯਾਰ ਲੱਖਾਂ ਕਰੋੜਾਂ। ਆ ਜਿਹੜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼, ਇਹਨਾਂ ਨੂੰ ਸੁੱਖ ਦਾ ਸਾਹ ਆ ਜੀ। ਘੱਟੋ ਘੱਟ ਅਕਲ ਨੂੰ ਹੱਥ ਮਾਰੋ। ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਤੁਸੀਂ ਰੈਲੀਆਂ ਤੇ, ਆਪਦੀਆਂ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਵਹਾ ਰਹੇ ਆ, ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਤੇ ਲਾ। ਤੈਨੂੰ ਕੋਈ ਸੀਸ ਦੇਣ, ਤੈਨੂੰ ਕੋਈ ਲੰਮੀ ਜ਼ਿੰਦਗੀ ਦੀ ਤੇਰੀ ਦੀ ਕਾਮਨਾ ਕਰਨ, ਹੋ ਸਕਦਾ ਤੈਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ। ਇੰਨਾ ਦੀ ਸੁਣਾ ਕੇ ਫਰਿਆਦ, ਜਿਹੜੇ ਤੜਫਦੇ ਆ, ਇੰਨੀ ਹੀਟ ਆ ਕੀਮੋ ਚ, ਵਾਲ ਝਾੜ ਦਿੰਦੀ ਐ, ਸਾਰਾ ਸਰੀਰ ਸੁਕਾ ਦਿੰਦੀ ਐ, ਤੇ ਉਹ ਤੜਫਦੇ ਨੇ ਪਏ ਯਾਰ ਪੱਖਿਆਂ 'ਚ ਇਕੱਲੇ, ਪੱਖੇ ਵੀ ਤੱਤੀ ਹਵਾ ਮਾਰਦੇ ਆ, ਚਾਰ ਚੁਫੇਰੋਂ ਕਮਰੇ ਬੰਦ ਆ, ਏਸੀ ਤੁਹਾਡੇ ਮੱਚੇ ਪਏ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਬਦਲਾ ਵਾਲੇ ਸ਼ਰਮ ਕਰੋ। ਉਹ ਇਨਕਲਾਬੀਓ, ਖੌਤੀਓ, ਜਾਲੀਓ, ਕਹਿੰਦੇ ਰਾਹ ਹਰਿਆਣੇ ਸਰਕਾਰ ਬਣਾਉਣੀ ਐ, ਆਹ ਤਾਂ ਸਾਂਭ ਲਾ ਪੰਜਾਬ ਨੂੰ।